ਫਤਿਹ ਦੀ ਸਾਂਝ ਬੁਲਾਂਦੀ ਹਾਂ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨ ਜਾ ਰਹੇ ਹਾਂ ਅੱਜ ਪਿਛਲੇ ਦਿਨੀ ਜੋ ਚਰਚਾ ਰਹੀ ਹੈ, ਜਿਸ ਦਾ ਝੰਡਾ ਚੁੱਕਿਆ ਹੋਇਆ ਹੈ amritpal singh mehron ਨੇ। ਜੇਕਰ ਗੱਲ ਕੀਤੀ ਜਾਵੇ ਤਾਂ amritpal singh mehron ਬਿਲਕੁਲ ਸਹੀ ਚੱਲ ਰਹੇ ਨੇ, ਪਰ amritpal singh mehron ਚਲਦੇ ਚਲਦੇ ਜਿਸ ਮੁੱਦੇ ਨੂੰ ਉਹਨਾਂ ਨੇ ਚੱਕਿਆ, ਬਹੁਤ ਗੰਭੀਰ ਮੁੱਦਾ ਹੈ, ਪਰ amritpal singh mehron ਚਲਦੇ ਚਲਦੇ ਉਸ ਮੁੱਦੇ ਦੇ ਉੱਤੇ ਇੱਕ ਗਲਤੀ ਕਰ ਗਏ ਨੇ। ਹੁਣ ਤੁਸੀਂ ਕਈ ਜਾਣੇ ਕਹੋਗੇ ਕਿ ਇਹ ਬੀਬੀ ਕੁਝ ਨੂੰ ਜ਼ਿਆਦਾ ਨਹੀਂ ਬੋਲ ਰਹੀ ਹੈਗੀ ਜੋ ਇਹ ਗੱਲ ਆਖਦੀ ਹੈ ਕਿ ਸਰਦਾਰ amritpal singh mehron ਗਲਤੀ ਕਰ ਗਿਆ। ਜੀ ਹਾਂ, ਮੇਰੀ ਨਜ਼ਰ ਨਾਲ ਦੇਖੋ ਤਾਂ amritpal singh mehron ਨੇ ਉਹ ਗਲਤੀ ਕਰਤੀ ਹੈ ਜਿਸ ਦੇ ਨਾਲ ਬੀਬੀਆਂ ਨੂੰ ਸ਼ਹਿ ਮਿਲ ਗਈ ਹੈ। ਸ਼ਹਿ ਮਿਲ ਗਈ ਆ ਉਹਨਾਂ ਬੀਬੀਆਂ ਨੂੰ ਜਿਹੜੀਆਂ ਡੇਰਿਆਂ ਦੇ ਵਿੱਚ ਜਾਂਦੀਆਂ ਨੇ, ਜਿਹੜੀਆਂ ਧੰਨ ਧੰਨ ਸ਼੍ਰੀ guru granth sahib ji ਨੂੰ ਨਤਮਸਤਕ ਹੋਣ ਦੀ ਜਗ੍ਹਾ ਜਿਹੜੇ ਉੱਥੇ ਬਾਬੇ ਬੈਠੇ ਨੇ ਨਾ, ਉਹਨਾਂ ਦੇ ਜਾ ਕੇ ਹਵਾ ਝੱਲਦੀਆਂ ਨੇ। ਕਾਸ਼ amritpal singh mehron ਨੇ ਉਸ ਮਹਿਲਾ ਨੂੰ ਵਿਚਾਰੀ ਨਾ ਬਣਾਇਆ ਹੁੰਦਾ ਤਾਂ ਅੱਜ ਇਹ ਜਿਹੜਾ ਮੁੱਦਾ ਸੀ ਇਹ ਠੰਡਾ ਨਾ ਹੁੰਦਾ। ਔਰ ਦੂਸਰੀ ਚੀਜ਼, ਜਿੱਥੇ amritpal singh mehron ਨੇ ਬਾਬੇ ਨੂੰ ਦੋਸ਼ੀ ਬਣਾਇਆ, ਇਕੱਲੇ ਬਾਬੇ ਨੂੰ ਦੋਸ਼ੀ ਬਣਾਇਆ, ਬਾਬੇ ਨੂੰ ਦੋਸ਼ੀ ਕਿਸ ਤਰ੍ਹਾਂ ਬਣਾਇਆ ਤੁਹਾਨੂੰ ਐਗਜ਼ਾਮਪਲ ਨਾਲ ਸਮਝਾਉਂਦੀ ਹਾਂ। ਤਾੜੀ ਵੱਜ ਰਹੀ ਹੈ ਨਾ, ਇਹ ਇਕੱਲੇ ਹੱਥ ਨੇ ਐ ਤਾੜੀ ਤੇ ਨਹੀਂ ਮਾਰ ਦਿੱਤੀ, ਐ ਕਰਕੇ ਤਾੜੀ ਵੱਜੀ ਹੈ ਜੀ। ਬਾਬਾ ਬੀਬੀ ਨੂੰ ਗੋਦੀ ਚੱਕ ਕੇ ਘਰੋਂ ਨਹੀਂ ਸੀ ਲੈ ਕੇ ਆਇਆ, ਬੀਬੀ ਆਪਣੇ ਬੇਟੇ ਦੇ ਨਾਲ ਬਾਬੇ ਕੋਲ ਪਹੁੰਚੀ ਸੀ। ਬਾਬਾ ਕੱਲਾ ਦੋਸ਼ੀ ਨਹੀਂ ਹੈ ਗੁਰੂ ਸਾਹਿਬ ਦੀ ਬੇਅਦਬੀ ਦਾ, ਬੀਬੀ ਨਾਲ ਦੋਸ਼ੀ ਹੈ। ਕਿ ਔਰਤ ਹੋਣ ਦੇ ਨਾਤੇ ਔਰਤਾਂ ਨੂੰ ਵਿਚਾਰੀਆਂ ਦਿਖਾ ਕੇ ਆਪਾਂ ਕਹਿ ਦਿੰਨੇ ਆ ਕਿ ਬਾਬੇ ਨੇ ਵਿਚਾਰੀ ਦੇ ਨਾਲ ਇਹ ਕੁਝ ਕੀਤਾ, ਆਪਾਂ ਗਲਤ ਨਹੀਂ ਕਰ ਰਹੇ? ਸੋਚਿਓ ਜਰਾ ਦਿਮਾਗ ਦੇ ਨਾਲ, ਖੁਦ ਸੋਚਿਓ, ਕਿਉਂਕਿ ਉਸ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਬੀਬੀਆਂ ਖੁਦ ਜਾਂਦੀਆਂ ਨੇ ਬਾਬੇ ਕੋਲ, ਬਾਬਾ ਨਹੀਂ ਜਾਂਦਾ ਬੀਬੀਆਂ ਦੇ ਘਰ। ਸੋ ਦੋਸ਼ੀ ਕੌਣ ਹੋਇਆ? ਕੀ ਬੀਬੀ ਨੂੰ ਨਹੀਂ ਸੀ ਪਤਾ ਕਿ ਉਹ ਬਾਬਾ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਸ ਬੀਬੀ ਨੂੰ ਟੱਚ ਕਰ ਰਿਹਾ ਹੈ? ਮੈਨੂੰ ਇਹ ਦੱਸੋ, ਅੱਜ ਦੀ ਉਹ ਕਿਹੜੀ ਔਰਤ ਹੈ ਜਿਸ ਨੂੰ ਕੋਈ ਉਸ ਦੀ ਮਰਜ਼ੀ ਤੋਂ ਬਿਨਾਂ ਟੱਚ ਕਰ ਲੇਗਾ? ਬਾਈ ਜੀ, ਬਾਬੇ ਤੇ ਉਸ ਔਰਤ ਨੇ ਤਾੜੀ ਐ ਵਜਾਈ ਹੈ, ਔਰ ਇਹ ਜਿਹੜੀ ਤਾੜੀ, ਇਹ ਤਾੜੀ ਜਿਹੜੀ ਉਹਨਾਂ ਨੇ ਵਜਾਈ ਹੈ ਨਾ, ਗੁਰੂ ਸਾਹਿਬ ਦੇ ਸਾਹਮਣੇ ਵਜਾਈ ਹੈ। ਸੋ ਕੱਲਾ ਬਾਬਾ ਦੋਸ਼ੀ ਨਹੀਂ ਹੈਗਾ amritpal singh mehron, ਦੋਸ਼ੀ ਨਾਲ ਉਹ ਮਹਿਲਾ ਵੀ ਹੈ।
ਕਿੱਡੀ ਸ਼ਰਮ ਦੀ ਗੱਲ ਹੈ ਕਿ ਉਹ ਮਹਿਲਾ ਦੀ ਜੇਕਰ ਗੱਲ ਕਰੀਏ, ਉਹ ਪੈਸਿਆਂ ਵੱਲ ਨੂੰ ਝਾਕ ਰੱਖਣ ਲੱਗ ਗਈ ਹੈ। ਕਿੱਡੀ ਸ਼ਰਮ ਦੀ ਗੱਲ ਹੈ ਕਿ ਉਸ ਮਹਿਲਾ ਦਾ ਸ਼ਾਇਦ ਸੁਣਨ ਵਿੱਚ ਆਇਆ, ਇਹ ਵੀ ਕਹਿੰਦੇ ਸੁਣਨ ਵਿੱਚ ਆਇਆ ਕਿ ਉਹ ਮਾਲਾ ਮਹਿਲਾ ਕਹਿ ਰਹੀ ਹੈ ਕਿ ਬਾਬੇ ਨੇ ਉਹਦੇ ਨਾਲ ਵਿਆਹ ਕਰਵਾ ਲੈਣਾ। ਉਹ ਬਾਈ ਜੀ, ਇਹ ਤਾੜੀਆਂ ਜਿਹੜੀਆਂ ਵੱਜਦੀਆਂ ਹੁੰਦੀਆਂ ਨੇ ਨਾ, ਵਿਆਹਾਂ ਲਈ ਨਹੀਂ ਵੱਜਦੀਆਂ ਹੁੰਦੀਆਂ, ਇਹ ਸਿਰਫ ਗੰਦ ਪਾਉਣ ਲਈ ਵੱਜ ਰਹੀਆਂ ਨੇ। ਜਿਹੜਾ ਗੰਦ ਬਾਬੇ ਨੇ ਤੇ ਉਸ ਮਹਿਲਾ ਨੇ ਸਾਡੇ ਧੰਨ ਧੰਨ ਸ੍ਰੀ guru granth sahib ji ਦੀ ਹਜ਼ੂਰੀ ਵਿੱਚ ਪਾਇਆ, ਤਾਂ ਵੀਰ ਭਾਈ amritpal singh mehron, ਤੈਨੂੰ ਗੁਰੂ ਦਾ ਸਿੱਖ ਤਾਂ ਜਾਣੀਏ ਜੇਕਰ ਬਾਬੇ ਦੇ ਨਾਲ ਉਸ ਮਹਿਲਾ ਨੂੰ ਵੀ ਸਜ਼ਾ ਮਿਲੇ। ਔਰਤਾਂ ਨੂੰ ਵਿਚਾਰੀਆਂ ਕਹਿ ਕੇ ਇਹਨਾਂ ਨੂੰ ਸਿਰ ਤੇ ਨਾ ਚੜਾਓ, ਕਿਉਂਕਿ ਜਦੋਂ ਵੀ ਕੋਈ ਮਰਦ ਆਪਣੀ ਅੱਖ ਮੈਲੀ ਕਰਦਾ ਆ ਤਾਂ ਉਸਦੀ ਜ਼ਿਆਦਾ ਗੁਨਾਹਗਾਰ ਔਰਤ ਹੀ ਹੁੰਦੀ ਹੈ। ਸਮਝ ਗਏ ਨਾ ਮੇਰੇ ਕਹਿਣ ਦਾ ਮਤਲਬ ਕੀ ਹੈ? ਫਿਰ ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੈ ਕਿ ਕੋਈ ਔਰਤਾਂ ਮੇਰੇ ਬਾਰੇ ਕੀ ਬੋਲਣਗੀਆਂ ਜਾਂ ਫਿਰ ਉਸ ਔਰਤ ਨੂੰ ਸਪੋਰਟ ਕਰਨ ਵਾਲੇ ਮੇਰੇ ਬਾਰੇ ਕੀ ਬੋਲਣਗੇ। I don't care. ਜੇਕਰ ਵੀਰ ਭਾਈ amritpal singh mehron ਨੂੰ ਗੁਰੂ ਸਾਹਿਬ ਦੀ ਬੇਅਦਬੀ ਬਾਬੇ ਰਾਹੀਂ ਕੀਤੀ ਹੋਈ ਨਜ਼ਰ ਆ ਰਹੀ ਹੈ, ਤਾਂ amritpal singh mehron, ਕਿਤੇ ਇੰਜ ਨਾ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਤੇਰੇ ਸਾਹਮਣੇ ਖੜੀ ਹੋ ਕੇ ਇਹ ਅਨੂ ਕੌਰ khalsa ਸਵਾਲ ਪੁੱਛੇ ਕਿ ਇਕੱਲਾ ਬਾਬਾ ਦੋਸ਼ੀ ਕਿਵੇਂ ਸੀ, ਉਹ ਬੀਬੀ ਵੀ ਬਰਾਬਰ ਦੀ ਦੋਸ਼ੀ ਹੈ, ਸੋ ਬੀਬੀ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਜੇਕਰ ਮੇਰੀ ਗੱਲ ਦੇ ਨਾਲ ਤੁਸੀਂ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ, ਨਾਲ ਆਪਣੇ ਸੁਝਾਅ ਜਿਹੜੇ ਨੇ ਕਮੈਂਟ ਬਾਕਸ ਵਿੱਚ ਪਾਇਓ, ਕਿਉਂਕਿ ਧੰਨ ਧੰਨ ਸ਼੍ਰੀ guru granth sahib ji ਦੀ ਹਜ਼ੂਰੀ ਦੇ ਵਿੱਚ ਜੋ ਵੀ ਬਾਬੇ ਉਸ ਔਰਤ ਨੇ ਤਾੜੀ ਵਜਾਈ ਹੈ ਨਾ, ਇਹਨਾਂ ਤਾੜੀਆਂ ਦੀ ਆਵਾਜ਼ਾਂ ਨੂੰ ਖਤਮ ਕਰਨ ਦਾ ਜਿੰਮਾ ਸਿਰਫ ਇੱਕ ਅੰਮ੍ਰਿਤਧਾਰੀ ਦਾ ਨਹੀਂ, ਆਪਾਂ ਸਾਰਿਆਂ ਦਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ ਦੀ ਰਜ਼ਾ ਦੇ ਨਾਲ ਹੀ ਆਪਾਂ ਨੂੰ ਸਾਹ ਮਿਲੇ ਨੇ ਤੇ ਆਪਾਂ ਵਡਭਾਗੀ ਹਾਂ ਕਿ ਸਾਨੂੰ ਸਮਰੱਥ ਗੁਰੂ ਮਿਲਿਆ। ਇੰਨੀ ਗੱਲ ਕਹਿੰਦੀ ਹੋਈ ਖਿਮਾ ਦੀ ਯਾਚਕਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।